ਬਾਬੂ ਜੀ, ਅੱਜ ਕਿੱਧਰ ਨੂੰ ਝੂਮਰ ਚਗਾਈ ਜਾ ਰਹੇ ਆ? ਅੱਜ ਮੈਨੂੰ ਲੱਗਦਾ ਆਫਰ ਵੱਡੀ ਕਰਨ ਲੱਗੇ ਆ ਤੁਸੀਂ
ਆਪਣਾ ਤਾਂ ਸਾਦਾ ਹੀ ਕੰਮ ਝੁੰਮਰ ਚਕਾਉਣ ਦਾ ਜੀ, ਝੁੰਮਰ ਹੀ ਚਕਾਉਣੇ ਆਪਾਂ ਸਾਰਾ।
ਹੈ। ਅੱਜ ਬਾਈ ਸਾਹਿਬ, ਭਾਈ ਸਾਹਿਬ ਹੁਣੀ ਲੈ ਕੇ ਚੱਲੇ ਮੈਨੂੰ ਲੱਗਦਾ
ਭਾਈ ਸਾਹਿਬ ਲੈ ਕੇ ਚੱਲੇ ਨੇ, ਹੋਰ ਬਥੇਰੀਆਂ ਫੈਮਲੀਆਂ ਬੈਠੀ ਆਪਣੇ ਕੋਲ ਜੀ।
ਜੀ।
ਰੇਟ ਆਪਣੇ ਤੁਹਾਨੂੰ ਪਤਾ ਵੀ ਜੈਨੂਨ ਨੇ, ਜੈਨੂਨ ਦੇ ਵਿੱਚ ਆਪਾਂ ਫੇਰ ਲੈਸ ਪਾ ਦਿੰਦੇ ਆ।
ਹਾਂ, ਜੈਨੂਨ ਦੇ ਵਿੱਚ ਉਹ ਫੇਰ ਲੈਸ ਪਾ ਦਿੰਦੇ।
ਤੇ
ਆਜੋ ਮਾੜਾ ਜਿਹਾ ਅੱਗੇ ਨੂੰ ਆਜੋ ਕਰਾ, ਤੁਹਾਨੂੰ ਹੋਰ ਵੀ ਬਥੇਰਾ ਕੁਝ ਦਿਖਾ ਦਿੰਨੇ ਆ। ਤੇ ਬਾਈ ਜੀ, ਮਾੜਾ ਜਿਹੀਆਂ ਹੈਂਗੀ ਲਾਈਟਾਂ ਤੇ ਅੱਜ ਦੋਗੇ ਮੈਨੂੰ ਮਾੜੀ ਜਿਹੀ ਨੌਲੇਜ, ਦੱਸੋਗੇ ਕੀ ਰੇਟ ਰੂਟ ਲਾਇਆ ਵਾ ਅੱਜ ਆਪਾਂ?
ਹੈਂਗੀ ਲਾਈਟਾਂ ਦੇਖੋ ਜੀ, ਹੈਂਗੀ ਲਾਈਟਾਂ ਤੇ ਅੱਜ ਸਪੈਸ਼ਲ ਆਫਰ ਲਾ ਦਿੰਦੇ ਆਪਾਂ ਜੀ।
ਸਪੈਸ਼ਲ ਆਫਰ ਕਰ ਦੋ ਤੇ ਜਿਹੜੀ ਮੰਨ ਲਾ ਵੀ।
ਜਿਵੇਂ ਆਹ ਵਾਲੀ ਹੈਂਗੀ ਲਾਈਟ ਆਪਣੀ ਜੀ, ਇਹ ਆਪਣੀ ਦੁਕਾਨ ਦੇ ਉੱਪਰ ਹੀ ਆਪਣੇ ਸ਼ੋਰੂਮ ਤੇ ਸਾਢੇ ਸੱਤ ਸੌ ਰੁਪਏ ਵੇਚਦੇ ਸੀ ਆਪਾਂ ਇੱਕ ਵਾਲਾ ਜਿਹੜਾ ਸਿੰਗਲ ਵਾਲਾ ਪੀਸ ਹੈ, ਅੱਜ ਤੋਂ ਸਾਢੇ ਪੰਜ ਸੌ ਰੁਪਏ ਕਰਤਾ।
ਹਾਂਜੀ ਜੀ, ਅੱਜ ਤੋਂ ਸਾਢੇ ਪੰਜ ਸੌ ਰੁਪਇਆ ਕਰ।
ਚਾਰ ਰੰਗ ਚੱਲਣਗੇ, ਜਿਹੜਾ ਮਰਜ਼ੀ ਰੰਗ ਸੁੱਚ ਬੰਦ ਕਰੇ ਤੋਂ ਰੰਗ ਚੇਂਜ ਹੋਣਗੇ।
ਚਲਾਓ ਜੀ, ਚਲਾਓ ਚਲਾਓ ਚਲਾਓ।
ਇੱਕ ਆਹ ਰੰਗ ਚੱਲਦਾ ਜੀ, ਇੱਕ ਆਹ ਚੱਲਦਾ, ਇੱਕ ਆਹ ਚੱਲਦਾ, ਆਪੇ ਚੇਂਜ ਹੁੰਦਾ।
ਹਾਂਜੀ, ਇੱਕ ਆਹ ਹੋ ਗਿਆ, ਆਪੇ ਚੇਂਜ ਹੁੰਦਾ।
ਹਾਂ, ਸਾਰੇ ਰੰਗਾਂ ਵਾਲੀ ਉਹ ਸਾਢੇ ਪੰਜ ਸੌ ਰੁਪਏ ਦੀ ਸਿੰਗਲ ਪੀਸ ਵਾਲਾ ਪੀਸ ਆਹ ਲੱਗਾ, ਪੀਸ ਉਹਦੇ ਨਾਲ ਦਾ ਪੀਸ ਸਿੰਗਲ, ਹਾਂ ਸਿੰਗਲ ਪੀਸ ਆਹ ਲੱਗਾ।
ਹਾਂ, ਇਹ ਇਹ ਹੁਣ ਆਪਾਂ ਸਾਢੇ ਪੰਜ ਸੌ ਰੁਪਏ ਦੀ ਕਰਤੀ ਹੈ। ਅੱਛਾ ਜੀ, ਆ ਆਹ ਵਾਲਾ ਸਿੰਗਲ ਪੀਸ, ਹਾਂ, ਇਹ ਸਾਢੇ ਪੰਜ ਸੌ ਰੁਪਏ ਦਾ।
ਹਾਂ,
ਤੇ ਜੇ ਮੰਨ ਲਾ ਤਿੰਨਾਂ ਵਾਲਾ ਲੈਣਾ ਜੀ?
ਚਾਰ ਵਾਲਾ ਲੈਣਾ ਗਈ ਪੀਸ ਕਰਤਾ, ਪਹਿਲਾਂ ਬੱਤੀ ਸੌ ਦਾ ਸੀਗਾ, ਬਾਈ ਸੌ ਦਾ, ਬਾਈ ਸੌ ਦਾ ਕਰਤਾ।
ਅੱਛਾ, ਉਹ ਹੁਣ ਬਾਈ ਸੌ ਦਾ ਕਰਤਾ ਜੀ। ਜੀ, ਤੇ ਜੇ ਬਾਈ ਐਦਾਂ ਦੇ ਕਿਸੇ ਨੇ ਆਹ ਡਿਜ਼ਾਈਨ ਜੇ ਚ ਲੈਣੇ ਹੋਣ
ਐਦਾਂ ਦੇ ਜਿਹੇ ਜਿਹਾ ਮਰਜ਼ੀ ਡਿਜ਼ਾਈਨ ਕੋਈ ਪਸੰਦ ਕਰ ਲਓ, ਜਿਹੜੇ ਡਿਜ਼ਾਈਨ ਲੱਗੇ ਹੋਏ ਸਭ ਦੇ ਉੱਪਰ ਸਾਡਾ ਰੇਟ ਲੱਗਿਆ ਹੋਇਆ, ਸਭ ਦੇ ਉੱਪਰ ਸਾਡਾ ਫਿਕਸ ਲੈਸ ਹੈ, ਵੀਹ ਪਰਸੈਂਟ ਕੱਟ ਕੇ ਦੇਵਾਂਗੇ ਲੈਸ।
ਜੀ, ਵੀਹ ਪਰਸੈਂਟ ਲੈਸ ਕਰਕੇ ਫੇਰ ਦਿੱਤਾ ਜਾਊਗਾ।
ਹਾਂ,
ਹਾਂਜੀ, ਤੇ ਬਾਈ ਆਹ ਬਲਾ ਆਹ ਆਹ ਹਾਂਜੀ
ਕਿਉਂਕਿ ਡਿਜ਼ਾਈਨ ਆਰਟੀਕਲ ਇੰਨੇ ਆ, ਡਿਜ਼ਾਈਨ ਆਰਟੀਕਲ ਇੰਨੇ ਵੀ ਇੰਨੇ ਦੇ ਰੇਟ ਤਾਂ ਮੈਨੂੰ ਵੀਡੀਓ 'ਚ ਦੱਸਣੇ ਵੀ ਔਖੇ ਆ, ਸਮਝਾਉਣੇ ਵੀ ਔਖੇ ਆ।
ਜੀ,
ਕੱਲੇ ਕੱਲੇ ਦੇ ਉੱਪਰ ਸਾਡਾ ਜੈਨੂਅਨ ਪ੍ਰਾਈਸ ਪਾਇਆ ਹੋਇਆ, ਪ੍ਰਾਈਸ ਦੇ ਉੱਪਰ ਲੈਸ ਅਸੀਂ ਆਪਾਂ ਐਕਸਟਰਾ ਹੋਰ ਦਿੰਦੇ ਆ ਵੀ ਬੰਦਾ ਬਾਹਰੋਂ ਆਉਂਦਾ।
ਐਕਸਟਰਾ ਹੋਰ ਕਰ ਦਿੰਨੇ ਆ। ਤੇ ਬਾਈ ਆਹ ਆਹ ਕਿੰਨੇ ਦਾ ਮਾੜਾ ਮੈਨੂੰ ਆਹ ਦੱਸੇਗਾ? ਬਲਾ ਵਧੀਆ ਗੋਲ ਜੇ ਇਹ
ਇਹ ਵਾਲਾ ਪੀਸ ਕੋਈ ਹਜ਼ਾਰ ਬਾਰਾਂ ਸੌ ਰੁਪਏ ਰੇਂਜ ਸ਼ੁਰੂ ਹੋ ਜਾਂਦੇ ਨੇ।
ਸਿਰਫ ਹੀ, ਹਾਂ, ਸਿਰਫ ਹੀ ਹਜ਼ਾਰ ਬਾਰਾਂ ਸੌ ਦੀ ਰੇਂਜ ਚ।
ਹਾਂਜੀ ਹਾਂ।
ਤੇ ਤਾਂ ਹੀ ਬਾਈ ਕੋਲੋਂ ਕੋਈ ਪਟਿਆਲੇ ਆਉਂਦਾ, ਕੋਈ ਖੰਨੇ ਆਉਂਦਾ ਤੇ ਕੋਈ ਭਰਾਵਾ ਦੇਹਰਾਦੂਨ ਤੋਂ ਆਉਂਦਾ। ਤੇ ਬਾਈ ਦੇ ਰੇਟ ਆ ਜਿਹੜੇ ਇੰਨੇ ਜੈਨੂਅਨ ਆ, ਇੰਨੇ ਜਾਇਜ਼ ਆ, ਘੱਟ ਰੇਟ ਦੇ ਵਿੱਚ ਬਾਈ ਹੁਣਾਂ ਕੋਲੋਂ ਜਿਹੜਾ ਸਮਾਨ ਆ ਤੁਸੀਂ ਬਿਜਲੀ ਦਾ ਲਿਜਾ ਸਕਦੇ ਆ। ਸੁੱਚਾਂ, ਪਲੱਗ, ਲਟਰਮ ਪਟਰਮ ਬਾਈ ਕੋਲ ਇੰਨਾ ਕੁਛ ਨਾ ਤੁਸੀਂ ਘਰ ਦੇ ਸਜਾਉਣ ਲਈ ਤੁਸੀਂ ਇੱਥੇ ਆ ਕੇ ਤੁਹਾਡੇ ਆਪ ਦੇ ਦਿਮਾਗ ਦੇ ਵਿੱਚ ਨਹੀਂ ਲੱਗਣਾ ਵੀ ਆਹ ਵੀ ਲਾ ਲਗੇ, ਆਹ ਵੀ ਲਾ ਲਗੇ ਤੇ ਆਹ ਵੀ ਲਾ ਲਗੇ। ਨੰਬਰ ਬਾਈ ਦਾ ਵੀਡੀਓ ਤੇ ਚੱਲੀ ਜਾਂਦਾ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ। ਜਿਹੜੇ ਸੱਜਣ ਬੇਲੀ ਨਵੇਂ ਘਰ ਬਣਾਉਣ ਲੱਗੇ ਨਾ, ਉਹਨਾਂ ਨਾਲ ਲਾਜ਼ਮੀ ਕਰਿਓ ਕਿ ਉਹਨਾਂ ਨੂੰ ਸਮਾਨ ਆ ਜਿਹੜਾ ਬਿਜਲੀ ਦਾ ਬਹੁਤ ਜਾਇਜ਼ ਰੇਟ ਤੇ ਮਿਲਣ ਜਾ ਰਿਹਾ।